ਖਰੀਦ ਸ਼ੁਰੂ ਕਰਾਈ ਹੈ ਜੀ ਅੱਜ।
ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਅਸੀਂ ਸਰਹੰਦ ਮੰਡੀ ਵਿਖੇ ਜਿਹੜੀ ਜੀਰੀ ਦੀ, ਝੋਨੇ ਦੀ ਖਰੀਦ ਸਟਾਰਟ ਕਰਾਈ ਹੈ। ਸਾਰੇ ਮੈਂ ਕਿਸਾਨਾਂ ਨੂੰ, ਸਾਡੇ ਆੜ੍ਹਤੀ ਵੀਰਾਂ ਨੂੰ, ਸ਼ੈੱਲ ਵਾਲਿਆਂ ਨੂੰ ਮੁਬਾਰਕਬਾਦ ਦਿੰਦਾ। ਪਿਛਲੇ ਸਾਲ ਵੀ ਬਹੁਤ ਵਧੀਆ ਸੀਜ਼ਨ ਰਿਹਾ ਔਰ ਮੈਂ ਨਾਲ ਦੀ ਨਾਲ ਬੇਨਤੀ ਵੀ ਕਰਨਾ ਚਾਹਾਂਗਾ ਪੰਜਾਬ ਸਰਕਾਰ ਵੱਲੋਂ ਸਾਡੇ ਕਿਸਾਨ ਵੀਰਾਂ ਨੂੰ ਕਿ ਸਰਕਾਰ ਵੱਲੋਂ ਸਾਰੇ ਪ੍ਰਬੰਧ ਖਰੀਦ ਦੇ ਮੁਕੰਮਲ ਨੇ। ਕੋਈ ਵੀ ਸਾਡਾ ਕਿਸਾਨ ਵੀਰ ਜਿਵੇਂ ਪਿਛਲੀ ਵਾਰ ਵੀ ਇਸ ਤਰ੍ਹਾਂ ਮੰਡੀ ਆਉਂਦਾ ਸੀ, ਨਾਲ ਨਾਲ ਤੁਲਾ ਕੇ ਚਲੇ ਜਾਂਦੇ ਸੀ, ਇਸ ਤਰ੍ਹਾਂ ਕਰਾਂਗੇ, ਕਿਸੇ ਨੂੰ ਹੈਰਾਨਗੀ ਨਹੀਂ ਹੋਊਗੀ। ਪਰ ਨਾਲ ਦੀ ਨਾਲ ਬੇਨਤੀ ਹੈ ਸਰਕਾਰ ਵੱਲੋਂ, ਆਪਣੇ ਵੱਲੋਂ ਕਿ ਜਿਹੜੀ ਜੀਰੀ ਉਹ ਸੁੱਕੀ ਲੈ ਕੇ ਆਓ। ਅਗਰ ਅਸੀਂ ਜੀਰੀ ਗਿੱਲੀ ਲੈ ਕੇ ਆਏਗੇ, ਫਿਰ ਸਾਨੂੰ ਬੈਠਣਾ ਪਊਗਾ, ਉਹ ਸਾਨੂੰ ਵੀ ਮਾੜਾ ਲੱਗਦਾ, ਆੜ੍ਹਤੀ ਨੂੰ ਮਾੜਾ ਲੱਗਦਾ, ਸਾਰਿਆਂ ਨੂੰ ਮਾੜਾ ਲੱਗਦਾ। ਸੋ ਬੇਨਤੀ ਹੈ ਕਿ ਇੱਕ ਤਾਂ ਸੁੱਕੀ ਜੀਰੀ ਲੈ ਕੇ ਆਓ ਔਰ ਸਰਕਾਰ ਵੱਲੋਂ ਤੁਹਾਨੂੰ ਵਿਸ਼ਵਾਸ ਹੈ ਦਿਵਾਉਣਾ ਮੈਂ ਕਿ ਕੋਈ ਵੀ ਔਖਾਈ ਨਹੀਂ ਆਉਣ ਦਿੱਤੀ ਜਾਊਗੀ। ਕਿਸਾਨ ਆਪਣੀ ਨਾਲ ਦੀ ਨਾਲ ਤੁਲਾਊਗਾ ਔਰ ਘਰ ਜਾਊਗਾ।
ਕਿਵੇਂ ਦੇ ਪ੍ਰਬੰਧ ਨੇ ਮੰਡੀ ਦੇ ਵਿੱਚ ਜਿਹੜੇ?
ਸਰ, ਸਾਰੇ ਪ੍ਰਬੰਧ ਮੁਕੰਮਲ ਨੇ। ਮੈਂ ਸਾਡੇ ਸੈਕਟਰੀ ਸਾਹਿਬ ਖੜੇ, ਉਹਨਾਂ ਨਾਲ ਗੱਲ ਕੀਤੀ ਹੈ, ਸਾਡੇ ਸਾਰੇ ਸਤਿਕਾਰਯੋਗ ਸ਼ਖਸੀਅਤਾਂ ਖੜੀਆਂ ਨੇ। ਸਾਰੇ ਪਾਣੀ ਦੇ ਪ੍ਰਬੰਧ, ਸਾਫ ਸਫਾਈ ਦੇ ਸਾਰੇ ਜਿਹੜੇ ਮੁਕੰਮਲ ਪ੍ਰਬੰਧ ਨੇ।
ਰਾਏ ਸਾਹਿਬ, ਇੱਕ ਜਿਹੜੀ ਪੀਲੀ ਬਿਮਾਰੀ ਆਈ, ਉਹਦੀ ਕੀ ਕਹਿੰਦੇ ਝੋਨੇ ਦੀ?
ਸਰ, ਉਹ ਬਹੁਤ ਵੱਡੀ ਤੁਸੀਂ ਦੇ ਪਿੰਡਾਂ ਚੋਂ ਸਾਡੇ ਕੋਲ ਆਈ ਹੈ ਗੱਲ। ਅਸੀਂ ਕੱਲ੍ਹ ਸੀਐਮ ਸਾਹਿਬ ਨੂੰ ਮੈਂ ਮਿਲੂੰਗਾ ਆਪ ਤੇ ਉਹ ਤੋਂ ਬਾਅਦ ਹੀ ਦੱਸ ਸਕਾਂਗੇ ਕਿ ਉਹਦਾ ਸਰਕਾਰ ਵੱਲੋਂ ਕੋਈ ਮੁਆਵਜ਼ਾ ਦਿੱਤਾ ਜਾਂਦਾ ਹੈ, ਗਰਦੌਰੀ ਸਪੈਸ਼ਲ ਹੁੰਦੀ ਹੈ, ਕਿਉਂਕਿ ਇਹ ਇਕੱਲੇ ਆਪਣੇ ਫਤਿਹਗੜ੍ਹ ਸਾਹਿਬ 'ਚ ਨਹੀਂ, ਹੋਰ ਆਲੇ ਦੁਆਲੇ ਜਿਹੜੀ ਕਨਸਟੀਚੁਐਂਸੀ ਉਹਨਾਂ 'ਚ ਵੀ ਹੈ। ਤੇ ਉਹਦੇ ਬਾਰੇ ਬੇਨਤੀ ਕਰਾਂਗੇ, ਜੋ ਸਰਕਾਰ ਦਾ ਹੁਕਮ ਹੋਊਗਾ ਉਹ ਤੋਂ ਬਾਅਦ ਕਿਸਾਨ ਵੀਰਾਂ ਨੂੰ ਅਪੀਲ ਕਰਕੇ ਫਿਰ ਦੱਸਾਂਗੇ ਕਿ ਇਹ ਪਾਲਿਸੀ ਹੈ।
ਸਤਿਕਾਰਯੋਗ ਸਰਦਾਰ MLA ਸਰਦਾਰ ਲਖਬੀਰ ਸਿੰਘ ਜੀ ਰਾਏ ਅੱਜ ਸਾਡੀ ਅਨਾਜ ਮੰਡੀ ਵਿੱਚ ਪਹੁੰਚ ਕੇ 25-26 ਦੀ ਸੀਜ਼ਨ ਦੀ ਪੈਡੀ ਦੀ ਖਰੀਦ ਸ਼ੁਰੂਆਤ ਕਰਾਈ ਆ, ਜੋ ਕਿ ਸਾਨੂੰ ਉਹਨਾਂ ਨੇ ਬਹੁਤ ਵਿਸ਼ਵਾਸ ਦਿਵਾਇਆ ਰਾਈਸ ਮਿਲ ਐਸੋਸੀਏਸ਼ਨ ਦੇ ਪ੍ਰਧਾਨ ਹੋਣ ਦੇ ਨਾਤੇ ਕਿ ਵਧੀਆ ਸੁੱਕੀ ਪੈਡੀ ਕੁਆਲਿਟੀ A1 class ਤੁਹਾਨੂੰ ਸ਼ਹਿਰ ਰਾਈਸ ਮਿੱਲਾਂ ਵਿੱਚ ਪਹੁੰਚੂਗੀ। ਅਸੀਂ ਵੀ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਵੀ ਕਿਸੇ ਕਿਸਮ ਦੀ ਦਿੱਕਤ ਨਹੀਂ ਆਉਣ ਦੇਵਾਂਗੇ। ਜੋ ਪਿਛਲੇ ਸਾਲਾਂ 'ਚ ਹੋਇਆ, ਹਾਲਾਤਾਂ ਨੂੰ ਵੇਖ ਕੇ, ਉਹ ਪਿਛਲੇ ਸਾਲ ਦੇ ਹਾਲਾਤਾਂ ਦੇ ਨਾਲ ਅਸੀਂ ਪਿਛਲੇ ਸਾਲ ਵੀ ਵਧੀਆ ਸਹਿਯੋਗ ਦਿੱਤਾ ਤੇ ਐਤਕੀ ਵੀ ਅਸੀਂ ਸਾਰਾ ਆੜ੍ਹਤੀ ਸਾਹਿਬਾਨਾਂ ਨੂੰ, MLA ਸਾਹਿਬ ਨੂੰ ਭਰੋਸਾ ਦਵਾਇਆ ਵੀ ਪੂਰਾ ਸਹਿਯੋਗ ਦੇਵਾਂਗੇ।
ਹਾਂਜੀ।
ਸਤਿ ਸ੍ਰੀ ਅਕਾਲ ਜੀ। ਅੱਜ ਸਾਡੇ ਹਲਕੇ ਦੇ ਵਿਧਾਇਕ ਸਰਦਾਰ ਲਖਬੀਰ ਸਿੰਘ ਰਾਏ ਜੀ ਮੰਡੀ 'ਚ ਆਏ। ਉਹਨਾਂ ਨੇ ਮੰਡੀ 'ਚ ਜੀਰੀ ਪ੍ਰਬੰਧਾਂ ਦਾ ਜਾਇਜ਼ਾ ਲਿੱਤਾ ਤੇ ਹੋਰ ਸਾਰੇ ਜੋ ਪਾਣੀ ਦੀ ਸਮੱਸਿਆ, ਕੋਈ ਵੀ ਮੰਡੀ ਦੀ 'ਚ ਜਿਸ ਚੀਜ਼ ਦੀ ਜ਼ਰੂਰਤ ਹੈ, ਉਹਨਾਂ ਦਾ ਸਾਰੇ ਚੀਜ਼ਾਂ ਦਾ ਜਾਇਜ਼ਾ ਲਿੱਤਾ ਤੇ ਖਰੀਦ ਅੱਜ ਸ਼ੁਰੂ ਹੋ ਗਈ ਤੇ ਉਹਨਾਂ ਨੇ ਭਰੋਸਾ ਦਿੱਤਾ ਕਿਸੇ ਬੰਦੇ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ, ਵੀ ਅਗਰ ਕਿਸੇ ਪ੍ਰਕਾਰ ਦੀ ਕਿਸੇ ਨੂੰ ਕੋਈ ਸਮੱਸਿਆ ਹੈ ਤਾਂ ਦੱਸੋ, ਤਾਂ ਵੀ ਜੇ ਕੋਈ ਹੋਊਗੀ ਤਾਂ ਕੋਈ ਨਿਰਵਿਘਨ ਖਰੀਦ ਹੋਏਗੀ। ਤੇ ਸਮਾਂ ਇਸ ਇੱਕ ਹੋਰ ਵਧੀਆ ਉਪਰਾਲਾ ਕੀਤਾ ਉਹਨਾਂ ਨੇ ਇਸ ਵਾਰ ਖਰੀਦ। ਅੱਗੇ ਅਕਤੂਬਰ 3-4 ਦੇ ਗੇੜ 'ਚ ਖਰੀਦ ਸ਼ੁਰੂ ਹੁੰਦੀ ਸੀ, ਐਤਕੀ 10-12 ਦਿਨ ਮੰਡੀ 'ਚ ਪਹਿਲਾਂ ਖਰੀਦ ਸ਼ੁਰੂ ਹੋ ਗਈ। ਅਸੀਂ ਧੰਨਵਾਦ ਕਰਦੇ ਹਾਂ ਕਿਉਂਕਿ ਇਹਦੇ ਨਾਲ ਜ਼ਿਮੀਂਦਾਰਾਂ ਦੀ ਪਰੇਸ਼ਾਨੀ ਘਟੂਗੀ। ਜੇ 10 ਦਿਨ ਜਿਹਦਾ ਮਾਲ ਨਹੀਂ ਵਿਕਦਾ ਤਾਂ 8-10 ਦਿਨ ਪਰੇਸ਼ਾਨੀ ਹੁੰਦੀ ਰਹੀ ਹੈ ਪਹਿਲਾਂ। ਤੇ ਨਾਲ ਅਸੀਂ ਇੱਕ ਅਪੀਲ ਜ਼ਰੂਰ ਕਰਦੇ ਹਾਂ ਕਿਸਾਨ ਵੀਰਾਂ ਨੂੰ ਵੀ ਫਸਲ ਸੁੱਕੀ ਲਿਆਓ ਤਾਂ ਕਿ ਆਉਣ ਸਾਰ ਵਿਕੇ ਤੇ ਕਿਸੇ ਨੂੰ ਦਿੱਕਤ ਪਰੇਸ਼ਾਨੀ ਨਾ ਹੋਵੇ, ਨਾ ਹੀ ਕਿਸੇ ਨੂੰ ਫੜ ਦੀ ਸਮੱਸਿਆ ਆਊ। ਜੇ ਗਿੱਲੀ ਆਊਗੀ, ਉਹ 4-4 ਦਿਨ ਜੁਕਦੀ ਨਹੀਂ, ਫਿਰ ਸਾਰੇ ਹੀ ਪਰੇਸ਼ਾਨ ਹੁੰਦੇ ਆ।